ਹੂੰ।
ਲੋਹੜੀ ਅਸੀਂ ਲੜਕਿਆਂ ਦੀ ਕਿਉਂ ਮਨਾਉਂਦੇ ਹਾਂ, ਲੜਕੀਆਂ ਦੀ ਕਿਉਂ ਨਹੀਂ ਮਨਾਉਂਦੇ?
ਹੂੰ।
ਕਿੱਥੇ ਲਿਖਿਆ ਵੀ ਲੜਕੀਆਂ ਦੀ ਲੋਹੜੀ ਨਾ ਮਨਾਈਏ?
ਹੂੰ।
ਜਿਹੜਾ ਜੀਵ ਇਸ ਦੁਨੀਆ ਤੇ ਆਇਆ, ਉਹਨੂੰ welcome ਕਹਿਣਾ ਹੀ ਲੋਹੜੀ ਹੈ।
ਹੂੰ।
ਜਿਹੜਾ ਬੱਚਾ ਆਇਆ, ਅਸੀਂ ਯਾਰ ਜੇ ਬੇਟੀ ਪੈਦਾ ਹੋ ਗਈ, ਅਸੀਂ ਉਹਦੇ ਜਨਮ ਲੈਣ ਤੇ ਕਹੀਏ ਵੀ ਤੇਰੇ ਨਾਲ ਅਸੀਂ ਵਿਤਕਰਾ ਸ਼ੁਰੂ ਕਰ ਦਈਏ ਵੀ ਤੂੰ ਬੇਟੀ ਆ ਗਈ ਆ।
ਹੂੰ।
ਤੇ ਉਹ ਉਹ ਵੀ ਸਮਾਂ ਸੀ। ਮੈਂ ਸਮਝਦਾ ਤੁਸੀਂ ਸਾਡਾ ਸਮਾਜ ਦੇਖੋ ਕੈਸਾ ਕਿ ਅੱਜ ਕੱਲ੍ਹ ਹੁਣ ਤਾਂ ਲਿਖਿਆ ਵੀ ਉਹ ਟੈਸਟ ਨਹੀਂ ਕੀਤੇ ਜਾਂਦੇ, ਤਾਂ ਉਹ ਟੈਸਟਾਂ ਦੇ ਉਹ ਉਹਦੇ ਕਿਵੇਂ ਬੱਚਿਆਂ ਦੇ ਅਸੀਂ ਕਤਲ ਕਾਤਲ ਹਾਂ ਅਸੀਂ, ਮਾਂ ਬਾਪ ਕਾਤਲ ਬਣ ਜਾਂਦੇ ਨੇ।
ਹੂੰ। ਹੂੰ।
ਤੇ ਉਹ ਉਹ ਬੱਚੀ ਜੰਮਦੀ ਨੂੰ ਕਿ ਉਹਦੇ ਮੂੰਹ ਨੂੰ ਗੁੜ ਲਾਤਾ, ਹੱਥ 'ਚ ਪੂਣੀ ਫੜਾਤੀ, ਗੁੜ ਖਾਈ ਪੂਣੀ ਕੱਤੀ, ਆਪਣਾ ਆਈ ਵੀਰੇ ਨੂੰ ਘੱਤੀ, ਵੀ ਵੀਰਾ ਚਾਹੀਦਾ ਸਾਨੂੰ ਤਾਂ ਹੈਂ।
ਹੂੰ। ਹੂੰ। ਹੂੰ।
ਤੇ ਕੁੜੀ ਆਈ, ਕੁੜੀ ਜੰਮਦੀ ਮਾਰ ਦੇਣੀ। ਯਾਰ ਅਸੀਂ ਇਹੋ ਜਿਹੇ ਦਰਿੰਦੇ ਵੀ ਸੀਗੇ ਤੇ ਹੁਣ ਵੀ ਹੈਗੇ ਆ ਕਿਤੇ ਨਾ ਕਿਤੇ।
ਹੂੰ। ਹੂੰ। ਦੱਬ ਦਿੰਦੇ ਸੀ ਕਹਿੰਦੇ ਪਹਿਲਾਂ।
ਹੈਂ, ਤੇ ਦੱਬ ਦੇ ਤੇ ਮਹਾਰਾਜਾ ਰਣਜੀਤ ਸਿੰਘ ਦੱਬੀ ਹੋਈ ਚੋਂ ਹੀ ਪੈਦਾ ਹੋਇਆ ਸੀ।
ਹੂੰ।
ਮਹਾਰਾਜਾ ਰਣਜੀਤ ਸਿੰਘ ਉਹ ਫੇਰ ਪੈਦਾ ਹੋ ਜਾਂਦੇ ਨੇ, ਉਹ ਉਹ ਜਿਹਨੂੰ ਦੱਬਤਾ ਸੀ ਨਾ ਬਈ ਮਾਰਨ ਲਈ, ਤੇ ਉਹ ਉਹ ਫੇਰ ਪੈਦਾ ਹੋ ਗਏ।
ਹੂੰ।
ਇੱਥੇ ਸਾਡੇ ਗੁਆਂਢ ਸੀ ਇੱਕ ਲਲਤੋਂ ਪਿੰਡ ਤੋਂ ਲੜਕੀ, ਤੇ ਉਹ ਸੱਤ ਕੁੜੀਆਂ ਹੋ ਗਈਆਂ, ਮਾਰਤੀਆਂ, ਤੇ ਉਹ ਅੱਠਵੀਂ ਕਹਿੰਦੇ ਵੀ ਚੰਗੀ ਜਿਵੇਂ ਹੁੰਦਾ ਬੱਚੇ ਦਾ ਪਿਆਰਾ ਲੱਗਦਾ, ਤੇ ਉਹ ਰੱਖ ਲਈ, ਤੇ ਹੁਣ ਉਹਨੇ ਸਾਰੇ ਟੱਬਰ ਹੀ ਤਾਰਤੇ, ਪੇਕੇ ਸਹੁਰੇ ਸਾਰੇ ਹੀ ਤਾਰਤੇ।
ਹੂੰ। ਹੂੰ। ਹੂੰ।
ਇਹ ਇਹ ਤਾਂ ਇਹ ਇਹ ਅਸੀਂ ਜਦ ਕਿਸਮਤਾਂ ਦੇ ਮਾਲਕ ਬਣ ਜਾਂਦੇ ਨਾ ਬੱਚਿਆਂ ਦੀ ਜਾਂ ਘਰ ਦੀ, ਜਾਂ ਇਹ ਸਮਝਦੇ ਹਾਂ।
ਹੂੰ। ਹੂੰ।
ਹੁਣ ਕੱਲ੍ਹ ਕੋਈ ਲੁਧਿਆਣੇ ਦੀ ਸਟੋਰੀ ਚੱਲ ਰਹੀ ਸੀ, ਤੇ ਬੇਟਾ ਡਾਕਟਰ ਹੈ, ਤੇ ਮਾਂ ਨੂੰ ਕਹਿੰਦਾ ਆ ਜਾ ਮਾਂ ਤੈਨੂੰ ਮੈਂ ਘੁਮਾ ਕੇ ਲਿਆਉਣਾ, ਤੇ ਉਹ ਬਿਰਧ ਆਸ਼ਰਮ ਛੱਡ ਕੇ ਆਉਂਦਾ।
ਹੂੰ।
ਇਹੋ ਜਿਹੇ ਬੇਟੇ ਵੀ ਹੈਗੇ ਨੇ।
ਹੂੰ।
ਇਹੋ ਜਿਹੇ ਦਿਨ ਤੋਂ ਮੈਂ ਸਮਝਦਾ ਵੀ ਇਹਨਾਂ ਦੇ ਘਰਾਂ ਜਾ ਕੇ ਮੂਹਰੇ ਬੈਠ ਕੇ ਇਹਨਾਂ ਦਾ ਲੋਕਾਂ 'ਚ ਜਲੂਸ ਕੱਢਣਾ ਚਾਹੀਦਾ ਇਹਨਾਂ ਲੋਕਾਂ ਦਾ।
ਹੂੰ।
ਯਾਰ ਜੇ ਮਾਂ ਦੀ ਰੋਟੀ ਭਾਰੀ ਆ, ਤੂੰ ਇਹ ਧਰਤੀ 'ਤੇ ਕਾਹਦੇ ਲਈ ਆਇਆ ਜੇ ਤੈਨੂੰ ਮਾਂ ਦੀ ਰੋਟੀ ਭਾਰੀ ਲੱਗਦੀ ਆ?
ਹੂੰ।
ਉਹ ਮਾਂ ਜਿਹਨੇ ਤੇਰੀ ਖਾਤਰ ਕੀ ਕੀ ਕੀਤਾ, ਉਹ ਮਾਂ ਬਾਪ ਕੀ ਕੀ ਕਰਦੇ ਨੇ, ਤੁਹਾਨੂੰ ਮਾਂ ਤੇ ਬਾਪ ਦੀ ਰੋਟੀ ਭਾਰੀ ਹੋਵੇ।
ਹੂੰ। ਹੂੰ।
ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ? ਸਾਨੂੰ ਸਾਡੇ ਗੁਰੂਆਂ ਨੇ, ਸਾਨੂੰ ਤਾਂ ਸਾਡਾ ਤਾਂ ਲੰਗਰ ਆ, ਟਰੰਪ ਨੇ ਵੀ ਬੋਲਦੇ ਨੇ ਕਿਹਾ ਜਿੱਥੇ ਗੁਰਦੁਆਰਾ ਉੱਥੇ ਲੋਕ ਭੁੱਖੇ ਨਹੀਂ ਮਰ ਸਕਦੇ, ਹੈਂ, ਉਹ ਭਾਸ਼ਣ 'ਚ ਕਿਹਾ।
ਹੂੰ। ਹੂੰ।
ਤੇ ਯਾਰ ਅਸੀਂ ਘਰ 'ਚ ਮਾਂ ਬਾਪ ਨੂੰ ਭੁੱਖੇ ਰੱਖੀਏ ਤੇ ਫਿਰ ਸਾਡੇ ਨਾਲੋਂ ਐਡਾ ਦਰਿੰਦਾ ਕਿਹੜਾ ਹੋ ਸਕਦਾ?
ਹੂੰ। ਹੂੰ।
ਕਿਸ ਪਾਸੇ ਨੂੰ ਜਾ ਰਹੇ ਹਾਂ ਅਸੀਂ?
ਹੂੰ। ਤੇ ਫਿਰ ਉਹ ਗੋਲਡ ਮੈਡਲ ਵਾਲੀ ਗੱਲਬਾਤ ਕੀ ਹੈ ਕਿ ਸ- ਪੱਕਾ ਸੋਨੇ ਦਾ ਹੀ ਮੈਡਲ ਹੁੰਦਾ ਉਹ?
ਹਾਂ, ਉਹ ਅਸੀਂ ਗੱਲ ਇਹ ਹੈ ਜੀ, ਮੈਂ ਸੌ ਪਰਸੈਂਟ ਸੋਨੇ ਦਾ, ਮੈਂ ਤੁਹਾਨੂੰ ਸੁਨਿਆਰੇ ਦਾ ਵੀ ਐਡਰੈਸ ਦੇ ਦਿੰਦਾ। ਤੇ ਉਹ ਕੰਡਾ ਸਾਡੇ ਬਣਾਉਂਦਾ ਰਿਹਾ ਬਹੁਤ ਦੇਰ।
<laughs>
ਫਿਰ ਆ ਰਵਿੰਦਰ ਰੰਗੂ ਵਾਲਾ ਜਿਹੜਾ ਖੁਦ ਸੱਭਿਆਚਾਰ ਨਾਲ ਸੰਬੰਧਿਤ ਹੈ, ਭੰਗੜੇ ਦਾ ਕੋਚ ਹੈ ਤੇ ਬੜਾ ਵੱਡਾ, ਉਹ ਆ ਉਹ ਵੀ ਬਣਾਉਂਦਾ ਰਿਹਾ, ਕਿਉਂਕਿ ਉਹਦਾ ਇਹ ਬਰਾਦਰੀ ਵੀ ਹੈ ਤੇ ਕਾਰੋਬਾਰ ਵੀ ਹੈ, ਉਹ ਉਹ ਵੀ ਬਣਾਉਂਦਾ ਰਿਹਾ।
ਹੂੰ। ਹੂੰ। ਹੂੰ।
ਇੱਥੇ ਫੁਆਰੇ ਵਾਲੇ ਚੌਂਕ 'ਚ ਮੈਂ ਤੁਹਾਨੂੰ ਦੱਸਿਆ ਵੀ ਉੱਧਰੋਂ ਤਾਂ ਮੈਂ ਸਾਢੇ ਤਿੰਨ ਲੱਖ ਰੁਪਇਆ ਮੈਡਲ ਵਾਲੇ ਦਾ ਦੇਣਾ ਸੀ, ਕਿਉਂਕਿ ਮੇਰੀ ਜੇਬ 'ਚ ਡੇਢ ਕੁ ਲੱਖ ਰੁਪਇਆ ਸੀ, ਦੋ ਲੱਖ ਮੈਂ ਮੰਗ ਮੰਗ ਕੇ ਦੇ ਰਿਹਾ।
ਹੂੰ। ਹੂੰ।
ਤੇ ਮੈਂ ਤੁਹਾਨੂੰ ਦੱਸਾਂ ਵੀ ਘੱਟੋ ਘੱਟ ਤਿੰਨ ਸੌ ਸਾਢੇ ਤਿੰਨ ਸੌ ਮੈਡਲ ਦੇਖ ਲਓ, ਕਿਲੋਆਂ 'ਚ ਲਾਈਏ ਤਾਂ ਮੈਨੂੰ ਉਹਦਾ ਸਾਢੇ ਤਿੰਨ ਕਿੱਲੋ ਤਾਂ ਹੋ ਹੀ ਗਿਆ ਨਾ, ਸਾਢੇ ਤਿੰਨ ਕਿੱਲੋ ਸੋਨਾ ਹੋ ਗਿਆ।
ਹੂੰ। ਹੂੰ।
ਮੈਨੂੰ ਕਦੇ ਇੱਕ ਜਾਂ ਦੋ ਦਾ ਹੋ ਸਕਦਾ ਸ਼ਾਇਦ ਭੁਲੇਖੇ ਭਲੂਖੇ ਨੇ ਕਿਸੇ ਨੇ ਧੰਨਵਾਦ ਕਰਤਾ ਹੋਵੇ, ਕਦੇ ਕਿਸੇ ਨੇ ਦੂਜੇ ਦਿਨ ਨਹੀਂ ਕਿਹਾ ਵੀ ਤੂੰ ਕੱਲ੍ਹ ਸਾਡੇ ਪੈਂਹਠ ਹਜ਼ਾਰ ਦਾ ਗੋਲਡ ਮੈਡਲ ਪਾਇਆ, ਤੇਰਾ ਧੰਨਵਾਦ।
ਹੂੰ। ਨਹੀਂ ਬਾਬਾ ਜੀ, ਫਿਰ ਇਹ ਤਾਂ ਫਿਰ ਇੱਕ ਲਾਲਚ ਹੋ ਗਿਆ ਨਾ ਵੀ ਧੰਨਵਾਦ ਦੇ ਲਈ।
ਨਹੀਂ, ਲਾਲਚ ਨਹੀਂ, ਨੋ ਨੋ, ਇਨਸਾਨੀਅਤ।
ਹੂੰ ਹੂੰ।
ਜੇ ਤੁਸੀਂ thank you ਨਹੀਂ ਕਰਨ ਜਾਣਦੇ, ਯਾਰ ਗੋਰੇ ਲਾਲਚ ਕਰਦੇ ਆ, ਉਹ ਉਹ ਤੁਹਾਡਾ thank you ਕਰ।
ਹੂੰ। ਹੂੰ। ਅੱਛਾ, ਉਹ ਲੈ ਕੇ ਉਸ ਤੋਂ ਬਾਅਦ ਸਿੱਧਾ ਨਿਕਲ ਜਾਂਦੇ ਆ।
ਤੁਸੀਂ ਮੇਰੀ ਗੱਲ ਸਨਮਾਨ ਦਿੰਦੇ ਹੋ, ਅਸੀਂ ਸਨਮਾਨ ਦਿੰਦੇ ਹਾਂ।
ਹੂੰ।
ਮੰਨ ਲਓ ਅਸੀਂ ਕਹਿੰਦੇ ਵੀ ਤੁਸੀਂ ਪੱਤਰਕਾਰਤਾ 'ਚ ਬਹੁਤ ਵਧੀਆ, ਮੈਂ ਤੁਹਾਨੂੰ ਕੋਈ ਚੀਜ਼ ਦਿੰਦਾ, ਯਾਰ ਜੇ ਤੁਸੀਂ ਕਹੋ ਵੀ ਕੋਈ ਨਾ ਤਾਂ ਦੇਤੀ ਠੀਕ ਆ, ਤਾਂ ਮੈਨੂੰ ਵਧੀਆ, ਪਰ ਮੈਂ ਨਹੀਂ ਤੇਰਾ ਧੰਨਵਾਦ ਕਰਨਾ।
ਹੂੰ। ਹੂੰ।
ਫਿਰ ਇਹ ਦੱਸਦੇ ਵੀ ਇਹ ਧੰਨਵਾਦ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ।
ਹੂੰ। ਹੂੰ।
ਧੰਨਵਾਦ, thanks, ਸ਼ੁਕਰੀਆ, ਇਹੋ ਜਿਹੇ ਸ਼ਬਦ ਨੇ ਅਸੀਂ ਸੁਸਾਇਟੀ 'ਚੋਂ ਗਾਇਬ ਕਰਤੇ।
ਜੀ। ਹੂੰ।
ਅਸੀਂ ਧੰਨਵਾਦ ਜਾਣਦੇ ਹੀ ਨਹੀਂ ਕੀ ਹੁੰਦਾ। ਤੁਸੀਂ ਗੋਰੇ ਦੇਖੋ, ਉਹ ਸਮਾਈਲ ਦਿੰਦੇ ਨੇ, ਅਸੀਂ ਸਾਰਾ ਦਿਨ ਹੀ ਮੂੰਹ ਚੜਾਈ ਤੁਰੇ ਫਿਰਦੇ ਰਹਿੰਦੇ ਹਾਂ, ਹਰ ਨਹੀਂ ਲੜੇ ਹੁੰਦੇ ਹਾਂ।
ਹੂੰ। ਹੂੰ।
ਕਿਤੇ ਅਸੀਂ ਵੀ ਖੁਸ਼ ਰਹੀਏ, ਖੁਸ਼ ਰਹੋਗੇ ਅੱਧੀਆਂ ਤਾਂ ਬਿਮਾਰੀਆਂ ਭੱਜਣਗੀਆਂ।
ਹੂੰ।
ਹੈਂ ਜੀ, ਹਾਸੇ ਵੰਡੋ, ਖੁਸ਼ੀਆਂ ਵੰਡੋ, ਪਿਆਰ ਵੰਡੋ, ਸਤਿਕਾਰ ਵੰਡੋ, ਜਿੰਨਾ ਵੰਡੋਗੇ ਉਨਾ ਹੀ ਵਧੀਆ ਖੁਸ਼ ਮਿਲੇ, ਵਧੀਆ ਹੋਏਗਾ।
ਹੂੰ।
ਆ ਮੈਂ ਹੁਣੇ ਪੜ੍ਹ ਰਿਹਾ ਸੀ ਅਕਾਲੀ ਨੇਤਾ ਦਾ ਨਾ ਉਹਦਾ ਤੇਜਾ ਸਿੰਘ ਸੁਤੰਤਰ ਦਾ ਅੱਜ ਦੇ ਅਖਬਾਰ 'ਤੇ,
ਹੂੰ।
ਉਹਨਾਂ ਦੀ ਪਾਰਲੀਮੈਂਟ 'ਤੇ ਡੈਥ ਹੋਈ ਅਤੇ ਝੋਲੇ 'ਚੋਂ ਦੋ ਰੋਟੀਆਂ ਨਿਕਲੀਆਂ ਜਿਹੜੀਆਂ ਅਚਾਰ ਨਾਲ ਖਾਣ ਵਾਲੇ। ਅੱਜ ਲਾਲ ਬਹਾਦਰ ਸ਼ਾਸਤਰੀ ਦੀ ਗੱਲ ਕਰੀਏ, ਉਹ ਜਿਸ ਦਿਨ ਪ੍ਰਾਈਮ ਮਿਨਿਸਟਰ ਦੀ ਸਹੁੰ ਚੁੱਕਣ ਗਏ ਉਹਨਾਂ ਦਾ ਕਾਲਰ ਫਟਿਆ ਹੋਇਆ ਸੀ।
ਹੂੰ।
ਜਦ ਉਹਨਾਂ ਨੂੰ ਉਹ ਜੇਲ੍ਹ ਦੇ ਵਿੱਚ ਸੀ ਤਾਂ ਉਹਨਾਂ ਨੂੰ ਰੋਜ਼ਾਨਾ ਦੇ ਤੀਹ ਰੁਪਈਏ ਮਿਲਦੇ ਸੀ। ਉਹਨਾਂ ਦੀ ਵਾਈਫ ਉਹਨਾਂ ਦੀ ਖਬਰ ਲੈਣ ਲਈ ਗਈ, ਮਿਲਣ ਗਈ, ਤਾਂ ਉਹ ਪੁੱਛ ਰਿਹਾ ਵੀ ਘਰ ਦਾ ਕੀ ਹਾਲ ਹੈ। ਉਹ ਕਹਿੰਦੀ ਜੀ ਤੀਹ ਰੁਪਈਏ ਰੋਜ਼ ਦੇ ਮਿਲਦੇ ਨੇ, ਮੈਂ ਪੱਚੀ ਖਰਚਾ ਆ ਜਾਂਦਾ, ਪੰਜ ਬਚਾ ਲੈਂਦੀ ਹਾਂ।
ਹੂੰ।
ਉਹਨੇ ਜੇਲ੍ਹ ਸੁਪਰਡੈਂਟ ਨੂੰ ਜੋ ਵੀ ਅਥਾਰਟੀ ਸੀ ਚਿੱਠੀ ਲਿਖੀ ਕਿ ਮੈਨੂੰ ਪੱਚੀ ਦਿੱਤੇ ਜਾਣ, ਮੈਨੂੰ ਤੀਹਾਂ ਦੀ ਲੋੜ ਨਹੀਂ ਹੈ।
ਹੂੰ।
ਹੈਂ, ਅਤੇ ਉਹ ਘਰੇ ਦੁੱਧ ਪੀ ਰਹੀ ਆ ਵੀਹ ਗ੍ਰਾਮ। ਉਹ ਕਹਿੰਦੇ ਵੀ ਤੂੰ ਦੁੱਧ ਵੀਹ ਗ੍ਰਾਮ ਕਿਉਂ ਪੀਂਦੀ ਹੈ? ਕਹਿੰਦੀ ਪਤੀ ਨੇ ਕਿਹਾ ਵੀ ਤੇਰੀ ਸਿਹਤ ਕਮਜ਼ੋਰ ਹੋਈ ਹੈ, ਤੂੰ ਦੁੱਧ ਪੀਆ ਕਰ।
ਹੂੰ।
ਉੱਧਰੋਂ ਘਰ ਦਾ ਬਜਟ ਅਲਾਓ ਨਹੀਂ ਕਰਦਾ, ਉਹ ਵੀਹ ਗ੍ਰਾਮ ਦੁੱਧ ਪੀ ਰਹੀ ਹੈ।
ਹੂੰ।
ਸਾਨੂੰ ਇਹੋ ਜਿਹੇ ਨੇਤਾ ਅੱਜ ਵੀ ਲਾਲ ਬਹਾਦਰ ਸ਼ਾਸਤਰੀ ਦੇ ਘਰੇ ਫੀਏਟ ਕਾਰ ਖੜ੍ਹੀ ਹੈ ਜਿਹਦੇ ਕਿਸ਼ਤਾਂ ਨਹੀਂ ਸੀ ਦੇ ਹੋਈਆਂ।
ਹੂੰ।
ਅਤੇ ਅੱਜ ਦੇ ਨੇਤਾ ਜਹਾਜ਼ਾਂ 'ਚ ਤੁਰੇ ਫਿਰਦੇ ਨੇ, ਅੱਜ ਦੇ ਨੇਤਾ ਸਰਕਾਰ ਦੇ ਪੈਸੇ ਦੇ ਗੁਲਛੱਲੇ ਉਡਾਉਂਦੇ ਨੇ, ਅੱਜ ਦੇ ਨੇਤਾ ਕਿਵੇਂ ਸੂਟ ਬਦਲਦੇ ਨੇ ਤੁਹਾਨੂੰ ਪਤਾ। ਅਤੇ ਅੱਜ ਉਹ ਪ੍ਰਾਈਮ ਮਿਨਿਸਟਰ ਹੋ ਕੇ, ਹੈਂ ਜੀ, ਅਤੇ ਉਹ ਲੋਕ ਲੋਨ ਲੈਣ ਵਾਲੇ ਅਤੇ ਉਹ ਉਹ ਗੱਲਾਂ ਕਰ। ਮੇਰਾ ਮਤਲਬ ਅਸੀਂ ਅੱਜ ਇਹ ਕਿਸੇ ਨੂੰ ਵੀ ਅਸੀਂ ਪਾਰਟੀ ਦੇ ਹਰ ਪਾਰਟੀ ਦੇ ਵਿੱਚ ਹੀ ਇਹੋ ਜਿਹਾ ਸਿਸਟਮ ਹੁੰਦਾ, ਪਰ ਅੱਜ ਨਿਗਾਰ ਜਿੰਨਾ ਆ ਗਿਆ ਪੋਲੀਟੀਕਲ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਆ ਗਿਆ।
ਹੂੰ। ਹੂੰ।
ਅੱਜ ਮੈਂ ਸਮਝਦਾ ਕਿ ਤੁਹਾਡਾ ਕਿਰਦਾਰ ਨਹੀਂ ਦੇਖਿਆ ਜਾਂਦਾ, ਕੰਮ, ਕੁਰਬਾਨੀ, ਸੀਨੀਅਰਟੀ, ਤਿੰਨ ਚੀਜ਼ਾਂ ਦੇਖਣੀਆਂ ਚਾਹੀਦੀਆਂ ਜੇ ਕਿਸੇ ਨੂੰ ਟਿਕਟ ਦਿੰਦੇ ਹਾਂ।
ਤੇ ਕਿਸੇ ਦਾ ਕੋਈ ਤੁਹਾਡਾ ਨੇਤਾ ਚੁਣ ਕੇ ਆਵੇ, ਥੋੜ੍ਹੀ ਘਣੀ ਤਾਂ ਸੇਵਾ ਦੀ ਭਾਵਨਾ ਹੋਵੇ ਉਹਦੇ 'ਚ।
ਹੂੰ।
ਤੇ ਅਸੀਂ ਤਾਂ ਹਾਲਤ ਇਹ ਆ ਸਾਰਿਆਂ ਦਾ, ਇਸ ਮੈਂ ਸਿਸਟਮ ਦੀ ਗੱਲ ਕਰ ਰਿਹਾ, ਇਹ ਤਾਂ ਜੇਬ ਦਾ ਭਾਰ ਦੇਖਦੇ ਆ ਵੀ ਗੱਡੀ ਕਿਹੜੀ 'ਚ ਉਤਰਿਆ ਹੈ, ਕਿੰਨੇ ਕਿੱਲਿਆਂ ਦਾ ਮਾਲਕ ਹੈ।
ਹੂੰ। ਹੂੰ।
ਉਹ ਦਸ ਪਰਸੈਂਟ ਹੀ ਸਹੀ ਬੰਦਿਆਂ ਨੂੰ ਚੁਣ ਲਓ, ਜੇ ਅੱਸੀ ਨੱਬੇ ਉਹ ਜਿਹੇ ਵੀ ਲੈਣੇ ਲੈ ਲਓ।
ਹੂੰ।
ਹੁਣ ਕੋਈ ਬੰਦੇ ਆ ਚਾਲੀ ਚਾਲੀ ਸਾਲ ਦੇ ਕੰਮ ਕਰਦੇ ਆ, ਉਦੋਂ ਉੱਤੇ ਆ ਕੇ ਦੂਸਰੇ ਬਹਿ ਜਾਂਦੇ ਆ, ਜਾਂ ਜਿਹੜੇ ਬਣ ਜਾਂਦੇ ਆ ਉਹ ਕਹਿੰਦੇ ਵੀ ਹੁਣ ਅਸੀਂ ਤਾਂ ਰਾਜੇ ਬਣ ਗਏ। ਉਹਨਾਂ ਦਾ ਪੁੱਤ ਲੜੂ ਉਦੋਂ ਬਾਅਦ, ਜਦੋਂ ਉਹ ਬੁੜੇ ਹੋ ਗਏ ਉਦੋਂ ਬਾਅਦ ਉਹਨਾਂ ਦਾ ਪੋਤਾ ਲੜੂ ਇਲੈਕਸ਼ਨ। ਇਹ ਤਾਂ ਜਗੀਰਾਂ ਬਣ ਗਈਆਂ। ਤੁਸੀਂ ਹੋਰ ਦੇਖੋ, ਕਿਸੇ ਵੀ ਪਾਰਟੀ ਦਾ ਕੋਈ ਵੀ ਨੇਤਾ ਜਦੋਂ ਪੇਪਰ ਫਾਈਲ ਕਰਦਾ ਨਾ, ਕਵਰਿੰਗ ਕੈਂਡੀਡੇਟ ਬਣਾਉਣਾ ਹੁੰਦਾ, ਕਵਰਿੰਗ, ਉਹ ਵਾਈਫ ਜਾਂ ਬੇਟਾ ਬਣਦਾ, ਕਿਸੇ ਪਾਰਟੀ ਦਾ ਵਰਕਰ ਨਹੀਂ ਬਣਦਾ।
ਹੂੰ। ਹੂੰ।
ਵੀ ਜੇ ਤਿਲਕ ਕੇ ਟਿਕਟ ਵੀ ਵਰਕਰ ਨੂੰ ਚਲੀ ਗਈ, ਅਨਰਥ ਹੋ ਜੂ ਬਹੁਤ ਵੱਡਾ, ਧਰਤੀ ਉੱਪਰ ਥੱਲੇ ਆ ਜੂ ਜੇ ਵਰਕਰ ਨੂੰ ਟਿਕਟ, ਕਿਉਂਕਿ ਉਹਦੇ ਪੇਪਰਾਂ 'ਚ ਗਲਤੀ ਹੋਈ ਤਾਂ ਹੀ ਮਿਲੂ।
ਹੂੰ। ਨਹੀਂ, ਇਹ ਇਹ ਤੁਸੀਂ ਇਹ ਇਹ ਜਿਹੜਾ ਟਾਰਗੇਟ ਕਰ ਰਹੇ ਹੋ ਕਿ ਰਵਨੀਤ ਸਿੰਘ ਬਿੱਟੂ ਨੂੰ ਕਰ ਰਹੇ ਹੋ?
ਮੈਂ ਤਾਂ ਓਵਰਆਲ ਕਰ
ਹੂੰ।
ਮੈਂ ਤਾਂ ਤੁਹਾਨੂੰ ਇਹੀ ਗੱਲਾਂ ਕਰ ਰਿਹਾ ਬਈ ਇਹ ਜਿਹੜਾ ਕੁਛ ਹੈਗਾ ਬਈ ਸਾਡੇ ਸਿਸਟਮ ਦੀ ਗੱਲ ਕਰ ਰਿਹਾ ਮੈਂ, ਇਹ ਇਹ ਨਹੀਂ ਮੈਂ ਕਹਿ ਰਿਹਾ ਵੀ ਫਲਾਨੀ ਪਾਰਟੀ ਦੀ ਗੱਲ, ਸਾਰਾ ਸਿਸਟਮ ਹੀ ਹੈ ਐਸਾ ਹੋਇਆ ਪਿਆ।
ਹੂੰ।
ਮੇਰਾ ਥੋੜ੍ਹਾ ਜਿਹਾ ਜੇ ਸੱਚਾਈ ਹੋਵੇ, ਥੋੜ੍ਹੀ ਜਿਹੀ ਪਾਰਦਰਸ਼ਤਾ ਹੋਵੇ, ਥੋੜ੍ਹਾ ਜਿਹਾ ਲੋਕਾਂ ਦੇ ਹਿੱਤਾਂ ਦੀ ਗੱਲ ਹੋਵੇ। ਹੁਣ ਅਸੀਂ ਅਸੀਂ ਕਹਿੰਦੇ ਹਾਂ ਆਹ ਵੀ ਤੈਨੂੰ ਫਰੀ, ਆਹ ਵੀ ਫਰੀ, ਅਸੀਂ ਚਾਰ ਲੱਖ ਕਰੋੜ ਦੇ ਕਰਜ਼ਾ ਕਰਜ਼ੇ ਥੱਲੇ ਤੁਰੇ ਫਿਰਦੇ ਹਾਂ। ਯਾਰ ਅਸੀਂ ਨੌਜਵਾਨਾਂ ਨੂੰ ਆਹ ਹੱਥਾਂ ਨੂੰ ਕੰਮ ਦੇਈਏ। ਚੋਣਾਂ ਵੇਲੇ ਅਸੀਂ ਉਹ ਨਸ਼ੇ ਵੰਡਦੇ ਹਾਂ, ਜਿੱਦਣ ਐਮ ਐਲ ਏ ਬਣ ਕੇ ਆ ਜਾਂਦੇ ਹਾਂ ਫਿਰ ਅਸੀਂ ਨਸ਼ਿਆਂ 'ਤੇ ਸੈਮੀਨਾਰ ਕਰਦੇ ਹਾਂ, ਫਿਰ ਸੈਮੀਨਾਰ 'ਚ ਬੋਲਦੇ ਹਾਂ ਜੀ ਨਸ਼ੇ ਬਹੁਤ ਮਾੜੀ ਗੱਲ ਆ, ਨਸ਼ਾ ਨਹੀਂ ਕਰਨਾ।
ਹੂੰ।
ਐਂ ਨਹੀਂ ਪਤਾ ਵੀ ਪਹਿਲਾਂ ਤੇਰੇ ਹੀ ਟਰੱਕ ਉਤਰੇ ਸੀ, ਜਿਹੜਾ ਤੂੰ ਐਮ ਐਲ ਏ ਬਣਿਆ ਜਾਂ ਕੌਂਸਲਰ ਬਣਿਆ, ਤੇਰੇ ਹੀ ਟਰੱਕ ਉਤਰੇ ਤਾਂ ਤੂੰ ਜਿੱਤਿਆ, ਹੁਣ ਤੂੰ ਨਸ਼ਿਆਂ 'ਤੇ ਸੈਮੀਨਾਰ ਕਰਦਾ।
ਹੂੰ। ਹੂੰ। ਕਿਹਦੀ ਗੱਲ ਹੋ ਰਹੀ ਹੈ ਇਹ?
ਜਦ ਮੈਂ ਕਿਸੇ ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਸਿਸਟਮ ਦੀ ਗੱਲ ਕਰ ਰਿਹਾ, ਮੈਂ ਕਿਸੇ ਇੱਕ ਪਾਰਟੀ ਕਿਸੇ ਇੱਕ ਨੇਤਾ ਦੀ ਨਹੀਂ ਗੱਲ ਕਰ ਰਿਹਾ।
ਹੂੰ। ਹੂੰ। ਹੂੰ।
ਤੇ ਇਹ ਸਾਡੇ ਸਿਸਟਮ ਬਣ ਗਿਆ। ਇਹ ਇਹ ਸਿਸਟਮ ਨੂੰ ਸੁਧਾਰਨ ਲਈ ਹੁਣ ਚੰਗੇ ਬੰਦੇ ਪਤਾ ਹੀ ਕਹਿੰਦੇ, ਉਹ ਕਹਿੰਦੇ ਯਾਰ ਅਸੀਂ ਤਾਂ ਕਾਸੇ ਜੋਗੇ ਨਹੀਂ ਇੱਥੇ, ਇਹ ਤਾਂ ਇਹਨਾਂ ਦਾ। ਪਰ ਮੈਂ ਸਮਝਦਾ ਅੱਛੇ ਲੋਕ ਵੀ ਅੱਗੇ ਆਉਣ ਤੇ ਲੋਕ ਇੱਕ ਇਹ ਵੀ ਮੈਂ ਕਹੂੰਗਾ ਇਹਨਾਂ ਦੇ ਉੱਤੋਂ ਦੀ ਦੋਸ਼ੀ ਕੌਣ ਆ? ਲੋਕ ਨੇ ਜਿਹੜੇ ਨਸ਼ੇ ਉਡੀਕਦੇ ਨੇ।
ਹੂੰ।
ਵੀਹਾਂ ਦਿਨਾਂ ਦੇ ਨਸ਼ੇ ਲੈ ਕੇ ਪੰਜ ਸਾਲ ਲਈ ਗਹਿਣੇ ਰੱਖ ਦਿੰਦੇ ਹਾਂ ਅਸੀਂ ਆਪਦੇ ਆਪ ਨੂੰ, ਆਪਦੀ ਜ਼ਮੀਰ ਨੂੰ ਰੱਖਦੇ ਹਾਂ।
ਹੂੰ।
ਪਹਿਲਾਂ ਭੁੱਲ ਗਏ ਭਗਤ ਸਿੰਘ ਹੋਣਾਂ ਦੀਆਂ ਕੁਰਬਾਨੀਆਂ ਨੂੰ, ਕਰਤਾਰ ਸਿੰਘ ਸਰਾਭੇ ਨੂੰ ਭੁੱਲ ਗਏ। ਉਹ ਯਾਰ ਉਹਨਾਂ ਨੇ ਇਸ ਲਈ ਕੁਰਬਾਨੀ ਦਿੱਤੀ ਸੀ ਵੀ ਤੁਸੀਂ ਅੱਧਾ ਕਿਲੋ ਡੋਡੇ ਲੈ ਕੇ ਵੋਟ ਪਾ ਦਿਓ, ਇਸ ਲਈ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਸੀ।
ਵੀ ਤੁਹਾਡੀ ਖੁਰਾਕ, ਤੁਹਾਡੀ ਸਾਡੀ ਜਿਹੜੀ ਤੁਹਾਨੂੰ ਵੋਟ ਲੈ ਕੇ ਦਿੰਦੇ ਆ, ਸੁਤੰਤਰਤਾ ਲੈ ਕੇ ਦਿੰਦੇ ਆ, ਤੁਸੀਂ ਇੱਕ ਸ਼ਰਾਬ ਦੀ ਬੋਤਲ ਲੈ ਕੇ ਵੋਟ ਪਾ ਦਿਓ।
ਹੂੰ। ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਵੀ ਹਾਂ ਨਸ਼ਾ ਪ੍ਰਮੋਟ ਕੀਤਾ ਜਾਂਦਾ, ਅੱਗੇ ਭੇ ਅੱਗੇ ਦਿੱਤਾ ਵੀ ਜਾਂਦਾ ਇਲੈਕਸ਼ਨਾਂ ਦੇ ਦੌਰਾਨ?
ਮੈਂ ਕਹਿੰਦਾ ਕਮਾਲ ਆ, ਮੈਂ ਸੌ ਪਰਸੈਂਟ ਮੰਨਦਾ ਪੋਲੀਟੀਕਲ ਲੋਕਾਂ ਨੇ ਕੀਤਾ। ਹੋਰ ਦੱਸੋ, ਸੌ ਪਰਸੈਂਟ।
ਹੂੰ। ਇਹ ਇਹ ਇਹ
ਤੁਸੀਂ ਛੱਡੋ, ਮੈਂ ਤੁਸੀਂ ਚੋਣਾਂ ਵੇਲੇ ਕਿੱਥੇ ਜਾਂਦੇ ਹੋ? ਤੁਸੀਂ ਵੀ ਇੱਥੇ ਹੁੰਦੇ ਹੋ ਯਾਰ।
ਹੂੰ
ਕਿਹੜਾ ਨਹੀਂ ਨਸ਼ੇ ਇੱਥੇ ਵੰਡਦਾ?
ਹੂੰ
ਨਸ਼ੇ ਵੰਡਦੇ ਆ ਉਹ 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 ਜਿਹੜੇ ਵੀਹਾਂ ਦਿਨਾਂ ਦੇ ਨਸ਼ੇ, ਫਿਰ ਅਸੀਂ ਲੈਂਦੇ ਹਾਂ ਹੱਥ ਜੋੜ ਕੇ। ਅਸੀਂ ਨੋਟ ਵੰਡਦੇ ਆ, ਇਕੱਲੇ ਨਸ਼ੇ ਨਹੀਂ ਵੰਡਦੇ, ਨੋਟ ਵੀ ਵੰਡਦੇ ਆ।
ਹੂੰ
ਅਸੀਂ ਜੇ ਅਸੀਂ ਉਹ ਦਸਾਂ ਦਿਨਾਂ ਦੀ ਕੁਰਬਾਨੀ ਦੇ ਦਈਏ ਤੇ ਕਿਸੇ ਚੰਗੇ ਬੰਦਿਆਂ ਨੂੰ ਵੋਟਾਂ ਪਾ ਦਈਏ, ਚੰਗੀ ਸੋਚ ਨੂੰ, ਅਸੀਂ ਤਾਂ ਉਹ ਲੋਕ ਹਾਂ, ਸੰਤ ਸਿੰਘ ਸੇਖੋਂ ਦੀ ਜ਼ਮਾਨਤ ਜ਼ਬਤ ਕਰਾਉਂਦੇ ਹਾਂ, ਡਾਕਟਰ ਮਨਮੋਹਨ ਸਿੰਘ ਨੂੰ ਹਰਾਉਂਦੇ ਹਾਂ ਤੇ ਫੂਲਨ ਦੇਵੀ ਨੂੰ ਜਿਤਾਉਂਦੇ ਹਾਂ। ਇਹ ਸਾਡੇ ਦੇਸ਼ ਦਾ ਲੋਕਤੰਤਰ ਹੈ।
ਹੂੰ। ਨਹੀਂ, ਤੁਸੀਂ ਇਹ ਗੱਲ ਆਖੀ ਹੈ, ਜਿਹੜੀ ਕਾਂਗਰਸ ਪਾਰਟੀ ਹੈ, ਰੂਲਿੰਗ ਪਾਰਟੀ ਜਿਹੜੀ ਹੈ, ਬਹੁਤ ਲੰਬੇ ਸਮੇਂ ਤੱਕ ਰਹੀ ਹੈ, ਕਿ ਇਹ ਕਾਂਗਰਸ ਪਾਰਟੀ ਨੇ ਵੀ ਇਸ ਦਾ ਤਰੀਕੇ ਨਾਲ ਕੀਤਾ ਹੈ?
ਨਹੀਂ, ਮੈਂ ਮੈਂ ਯਾਰ ਤੁਸੀਂ ਮੇਰੀ ਗੱਲ, ਤੁਸੀਂ ਇੱਕ ਪਾਰਟੀ ਨੂੰ ਨਾ ਟਾਰਗੇਟ ਕਰੋ।
ਹੂੰ
ਮੈਂ ਤੁਹਾਨੂੰ ਪਾਰਟੀ ਦਾ ਇੱਕ ਹੀਰਿਆਂ ਦੀ ਵੀ ਨਾਂ ਲਿਆ। ਮੈਂ ਡਾਕਟਰ ਮਨਮੋਹਨ ਸਿੰਘ ਨਾਲ ਮੈਂ ਮੈਂ ਸਾਰਾ ਦਿਨ ਰਿਹਾ, ਇੱਥੇ ਕਿਤੇ ਫੋਟੋ ਵੀ ਲੱਗੀ ਹੋਊਗੀ ਡਾਕਟਰ ਸਾਹਿਬ ਦੀ।
ਹੂੰ ਹੂੰ
ਡਾਕਟਰ ਮਨਮੋਹਨ ਸਿੰਘ ਇੱਕ ਉਹ ਬੰਦਾ, ਤੁਹਾਨੂੰ ਸੁਣੋ, ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਸੀ ਦੋ ਹਜ਼ਾਰ ਦੋ 'ਚ, ਉਹ ਆਏ। ਮੇਰੀ ਡਿਊਟੀ ਹੁੰਦੀ ਹੈ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਕਿ ਉਹਨੂੰ ਵੱਖ-ਵੱਖ ਜਿੱਥੇ ਸਮਾਗਮਾਂ ਲੈ ਕੇ ਜਾਣਾ।
ਹੂੰ
ਮੈਂ ਡਾਕਟਰ ਮਨਮੋਹਨ ਸਿੰਘ ਨੂੰ ਕਾਰ 'ਚ ਬਿਠਾਇਆ, ਲੈ ਕੇ ਗਿਆ। ਮੈਂ ਇੱਕ ਇੱਕ ਦੋਸਤ ਮਦਨ ਜੀ ਨੇ ਇੱਥੇ ਅਗਰ ਨਗਰ ਉਹਨਾਂ ਦੇ ਘਰੇ ਬ੍ਰੰਚ ਕਰਾਇਆ।
ਹੂੰ
ਉਹ ਮੈਨੂੰ ਕਹਿੰਦੇ ਬਾਬਾ ਜੀ ਦੋ ਤਿੰਨ ਪੂੜੀਆਂ ਖਾ ਲਈਆਂ, ਕਹਿੰਦੇ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਖਾਧੀਆਂ ਅਤੇ ਪਰ ਕਹਿੰਦੇ ਬੜਾ ਉਹਨਾਂ ਨੇ, ਉਹ ਪਰਿਵਾਰ ਨੇ ਜਿਹੜੇ ਉਹਨਾਂ ਦੇ ਸਰਵੈਂਟ ਵਗੈਰਾ ਰੱਖੇ ਸੀ ਨਾ, ਕੁੱਕ ਵਗੈਰਾ, ਉਹਨਾਂ ਨੇ ਬਾਹਰ ਬਿਠਾਤੇ, ਲੇਡੀਜ਼ ਨੇ ਆਪ ਭੋਜਨ ਤਿਆਰ ਕੀਤਾ ਵੀ ਸਾਡੇ ਘਰੇ ਇੱਕ ਦੇਵਤਾ ਸਰੂਪ ਬੰਦਾ ਆ ਰਿਹਾ, ਡਾਕਟਰ ਮਨਮੋਹਨ ਸਿੰਘ।
ਹੂੰ ਹੂੰ
ਅਤੇ ਜਦੋਂ ਅਸੀਂ ਸਾਰਾ ਦਿਨ ਮਲਕੀ ਦਾਖੇ ਦਾ ਫੰਕਸ਼ਨ ਸੀ ਦਾਖੇ ਦੇ ਵਿੱਚ, ਅਤੇ ਦਾਖੇ ਸਕੂਲ ਦੀ ਗਰਾਊਂਡ ਤੋਂ ਚੌਪਰ 'ਚ ਬੈਠ ਕੇ ਜਾਣ ਲੱਗੇ, ਉਹਨਾਂ ਨੇ ਬੜੀ ਕੀਮਤੀ ਸ਼ਾਲ ਦਿੱਤੀ। ਉੱਥੇ ਉਹਨਾਂ ਨੂੰ ਕੁਛ ਨਹੀਂ ਕਿਹਾ, ਨਾ ਨਹੀਂ ਕੀਤੀ, ਪਰ ਜਦੋਂ ਚੌਪਰ 'ਚ ਬੈਠਣ ਲੱਗੇ, ਉਹ ਸ਼ਾਲ ਗੱਡੀ 'ਚੋਂ ਆਪ ਕੱਢੀ ਡਾਕਟਰ ਸਾਹਿਬ ਨੇ, ਉਹ ਡਰਾਈਵਰ ਦੇ ਉੱਤੇ ਦੇਤੀ ਜਿਹੜਾ ਗੱਡੀ ਦਾ ਸੀ।
ਹੂੰ ਹੂੰ
ਕਹਿੰਦਾ ਬੇਟਾ ਤਾਂ ਸਾਡੀ ਬਹੁਤ ਸੇਵਾ ਕੀਤੀ ਹੈ, ਅਤੇ ਡਾਕਟਰ ਸਾਹਿਬ ਚਲੇ ਗਏ। ਅਤੇ ਡਾਕਟਰ ਮਨਮੋਹਨ ਸਿੰਘ ਵਰਗੇ ਹੀਰੇ ਵੀ ਹੋਏ ਨੇ, ਲਾਲ ਬਹਾਦਰ ਸ਼ਾਸਤਰੀ ਵਰਗੇ ਹੋਏ ਨੇ।
ਹੂੰ
ਅਤੇ ਜਿੱਦਣ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਬਣਿਆ ਸੀ ਅਤੇ ਉਹਨੇ ਆਪਦਾ ਸਾਰਾ ਕੁਝ ਦਾਨ ਕਰਤਾ ਸੀ ਪਹਿਲਾਂ ਦੇਸ਼ ਦੇ ਹਿੱਤ।
ਹੂੰ
ਅਤੇ ਇਹ ਮੇਰਾ ਮਤਲਬ ਇਹ ਨਹੀਂ ਹੁੰਦਾ ਹਰ ਥਾਂ ਤੁਹਾਨੂੰ ਹਰ ਤਰ੍ਹਾਂ ਦੇ ਬੰਦੇ ਮਿਲਦੇ ਨੇ। ਮੈਂ ਮੈਂ ਤਾਂ ਗੱਲ ਕਰਦਾ ਅੱਜ ਦੇ ਸਿਸਟਮ ਦੀ, ਸਿਸਟਮ ਚਾਹੇ ਨਿਘਾਰ ਦੀ, ਕਿਉਂਕਿ ਅੱਜ ਇੱਕੋ ਹੀ ਦੌੜ ਲੱਗੀ ਹੈ, ਪੈਸਾ ਪੈਸਾ ਪੈਸਾ, ਅਤੇ ਵੋਟਾਂ ਕਿਵੇਂ ਲੈਣੀਆਂ, ਅਤੇ ਲੋਕ ਤਿਆਰ ਬੈਠੇ।
ਹੂੰ ਹੂੰ।